ਦੇਸ਼ ਭਗਤੀ ਦਾ ਸਰਟੀਫਿਕੇਟ ਲੈਣਾ ਹੋਵੇ ਨਾ ਕਿਸੇ ਕੋਲੋਂ, ਤੇ ਉਹ ਸਾਡੇ ਬਹਿਰੂਪੀ ਇੱਥੇ ਵੀ ਆ। ਐਕਟਿੰਗ ਤੇ ਝੂਠ ਜਿੰਨਾ ਮਰਜ਼ੀ ਆਮ ਆਦਮੀ ਪਾਰਟੀ ਤੋਂ ਲੈ ਲਓ। ਜੇ ਤੁਸੀਂ ਕਿਸੇ ਨੂੰ ਲੜਾਉਣਾ ਵਾ ਤੇ ਗੱਦਾਰੀ ਦਾ ਸਰਟੀਫਿਕੇਟ ਤੇ ਦੇਸ਼ ਭਗਤੀ ਦਾ ਆਪਸ 'ਚ ਧਰਮ ਦੇ ਨਾਂ ਤੇ ਲੜਾਉਣਾ ਵਾ, ਤੇ ਉਹ ਤੁਸੀਂ ਬੀਜੇਪੀ ਤੋਂ ਲੈ ਲਓ। ਅਸੀਂ ਤੇ ਦੇਸ਼ ਲਈ ਲੜ ਰਹੇ ਆ। ਸਾਡਾ ਨੇਤਾ ਤੇ ਕਿੱਥੋਂ ਚੱਲਦਾ, ਤੁਸੀਂ ਵੇਖੋ ਕੰਨਿਆ ਕੁਮਾਰੀ ਤੋਂ ਲੈ ਕੇ ਤੇ ਕਿੱਥੋਂ ਤੱਕ ਜਾਂਦਾ, ਪੈਦਲ ਚੱਲਦਾ। ਇਹਨਾਂ ਦੇ ਨੇਤਾ ਚੱਲਦੇ ਨਹੀਂ ਆ। ਇਹਨਾਂ ਦੇ ਨੇਤਾ ਜਿਹੜਾ ਚੱਲਣ ਵਾਲਾ ਉਹਨੂੰ ਫੜ ਕੇ ਅੰਦਰ ਘੱਲ ਦਿੰਦੇ। ਦੇ ਵਿੱਚ ਹੁੰਦੀ ਸੀ ਮਹਾਰਾਜਾ ਰਣਜੀਤ ਸਿੰਘ, ਇੱਕ ਐਸਾ ਰਾਜ ਸੀਗਾ ਜਿਹਨੇ ਕਦੀ ਕਿਸੇ ਤੋਂ ਕਰਜ਼ਾ ਹੀ ਨਹੀਂ ਲਿਆ।
ਹੂੰ
ਅੱਜ ਇਤਿਹਾਸ ਗਵਾਹ ਵਾ, ਇਹਨਾਂ ਨੇ ਕੋਈ ਛੱਡਿਆ ਹੀ ਨਹੀਂ।
ਉਹਦਾ ਮੈਂ ਨਾਂ ਲੈ ਰਿਹਾ, ਕੀ ਲੱਗਦਾ ਕੀ ਰਿਸਪੌਂਸ ਮਿਲੇਗਾ ਪੰਜਾਬ 'ਚ?
ਮੈਂ ਹੁਣ ਪਾਗਲਾਂ ਦੇ ਬਾਰੇ ਮੈਂ ਕੀ ਕਹਿਣਾ। ਇਲਾਜ ਦੀ ਲੋੜ ਆ ਉਹਨੂੰ, ਕੋਈ ਪਾਰਲੀਮੈਂਟ ਦੇ ਵਿੱਚ ਪਤਾ ਨਹੀਂ ਕਿੱਦਾਂ ਦਾਅ ਦੂ ਲੱਗ ਗਿਆ ਉਹਦਾ, ਇਦਾਂ ਵਿਵਾਦਿਤ ਬਿਆਨ ਦੇ ਕੇ ਉਹਨੂੰ ਇਲਾਜ ਦੀ ਲੋੜ ਹੈ। ਜਿਸ ਪਾਰਟੀ ਦੇ ਮਤਲਬ ਲੀਡਰਾਂ ਦੀ ਉਹ ਫਿਲਮ ਬਣਾਉਣ ਡਈ ਆ, ਉਸ ਪਾਰਟੀ ਨੂੰ ਤਾਂ ਮਾੜਾ ਕਹਿੰਦੀ ਆ। ਫਿਰ ਮਤਲਬ ਜਦੋਂ ਤੇਰਾ ਉਸ ਪਾਰਟੀ ਨਾਲ ਲੈਣਾ ਦੇਣਾ ਕੋਈ ਨਹੀਂ, ਤੇ ਤੂੰ ਫਿਰ ਕਿਉਂ ਮਤਲਬ ਨਫ਼ਰਤ ਪੈਦਾ ਕਰਨ ਡਿਆ ਨਾ। ਯਾਰ ਇਹਦੀਆਂ ਤੁਸੀਂ ਛੱਡੋ, ਇਹ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਇੱਥੇ ਬੜਾ ਵਧੀਆ ਇਲਾਜ ਹੁੰਦਾ ਵਾ, ਇੱਕ ਉਹ ਮੈਂਟਲ ਖਾਨਾ ਹੈਗਾ, ਉੱਥੇ ਖੜੋ ਇਹਨੂੰ। ਮੈਂ ਤੇ ਮਤਲਬ ਮੈਨੂੰ ਤੇ ਜਦੋਂ ਤੁਸੀਂ ਇਹਦੀ ਗੱਲ ਕਰਦੇ ਨਾ, ਮੈਂ ਤਾਂ ਕੀ ਤੁਹਾਨੂੰ ਹੁਣ ਬਿਲਕੁਲ ਮਾਹੌਲ ਖਰਾਬ ਕੀਤਾ ਜਾ ਰਿਹਾ। ਵੇਖੋ ਕਦੋਂ ਦੇ ਡਰਾਮੇ ਜੇ ਚੱਲਣੇ, ਫਿਲਮ ਲੱਗ ਜਾਣੀ, ਅੱਜ ਆਣੀ ਕੱਲ੍ਹ ਆਣੀ, ਸੁਪਰ ਫਲੌਪ ਫਿਲਮ ਹੋਣੀ। ਇਹਦੀ ਪਾਰਟੀ ਦੇ ਲੋਕ ਨੇ ਇਹਨੂੰ ਮੂੰਹ ਲਾਉਂਦੇ, ਉਹ ਲਾਹਨਤਾਂ ਪਾਉਣ ਡਏ ਨੂੰ। ਜਿੰਨਾ ਕੁ ਉਹ ਵਿਚਾਰੇ ਇਕੱਠੇ ਹੋ ਕੇ ਕੁੱਟ-ਕੱਟ ਖਾ ਕੇ ਆਪਣਾ ਬੇਸ ਬਣਾਉਂਦੇ ਆ, ਉਹਨਾਂ ਕਿਹੋ ਜਿਹੇ ਆਉਂਦੇ ਵਿਵਾਦਿਤ ਬਿਆਨ ਦੇ ਕੇ ਤੇ ਫੇਰ ਉਹਨਾਂ ਦਾ ਸੱਤਿਆਨਾਸ਼ ਕਰ।
ਦਿੱਲੀ ਵਿੱਚ ਹੋ ਰਹੀ ਇਲੈਕਸ਼ਨਸ ਨੂੰ ਲੈ ਕੇ ਹੁਣ ਪੰਜਾਬ ਦੇ ਵਿੱਚ ਵੀ ਕੋਆਰਡੀਨੇਟਰਸ ਦੀ ਲਿਸਟ ਜਾਰੀ ਕੀਤੀ ਗਈ ਹੈ, ਜਿਸ ਵਿੱਚ ਸਰਬਜੀਤ ਸਿੰਘ ਸੋਨੂ ਜੰਡਿਆਲਾ ਦਾ ਨਾਮ ਪ੍ਰਮੁੱਖਤਾ ਤੇ ਸਾਹਮਣੇ ਆਇਆ ਹੈ। ਹਾਲਾਂਕਿ ਕਾਂਗਰਸ ਪਾਰਟੀ ਵੱਲੋਂ ਲਗਾਤਾਰ ਹੀ ਆਪਣੇ ਸਟਾਰ ਪ੍ਰਚਾਰਕਾਂ ਦੀ ਲਿਸਟ ਵੀ ਜਿਹੜੀ ਹੈ ਉਹ ਜਾਰੀ ਕੀਤੀ ਜਾ ਰਹੀ ਹੈ, ਲੇਕਿਨ ਜੇਕਰ ਪੰਜਾਬ ਦੀਆਂ ਗੱਲਾਂ ਕੀਤੀਆਂ ਜਾਣ ਤਾਂ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ Kangana Ranaut ਦੀ ਫਿਲਮ ਨੂੰ ਲੈ ਕੇ ਵੀ ਸਾਹਮਣੇ ਆ ਰਿਹਾ ਹੈ। ਸਰਬਜੀਤ ਸਿੰਘ ਸੋਨੂ ਜੰਡਿਆਲਾ ਜੋ ਕਿ ਓਬੀਸੀ ਦੇ ਪ੍ਰਧਾਨ ਨੇ, ਗੱਲਬਾਤ ਵੀ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ। ਸੋਨੂ ਜੀ, ਪਹਿਲਾਂ ਤਾਂ ਦਿੱਲੀ ਦੇ ਵਿੱਚ ਕੋਆਰਡੀਨੇਟਰ ਲੱਗੇ ਹੋ, ਕੀ ਕਹਿਣਾ ਚਾਹੋਗੇ ਜੋ ਪਾਰਟੀ ਵੱਲੋਂ ਮਾਨ ਸਨਮਾਨ ਦਿੱਤਾ ਗਿਆ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਦਿੱਲੀ ਦੇ ਵਿੱਚ ਕਾਂਗਰਸ ਹਾਈ ਕਮਾਂਡ ਨੇ ਇੰਡੀਅਨ ਕਾਂਗਰਸ ਕਮੇਟੀ ਵੱਲੋਂ ਜਿਹੜਾ ਮੈਨੂੰ ਲਾਇਆ ਗਿਆ ਕੋਆਰਡੀਨੇਟਰ ਉੱਥੇ, ਉਹਦੇ ਲਈ ਮੈਂ ਸਮੁੱਚੀ ਹਾਈ ਕਮਾਂਡ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਔਰ ਦਿੱਲੀ ਦੇਸ਼ ਦੀ ਰਾਜਧਾਨੀ ਆ, ਔਰ ਮੇਰੇ ਲਈ ਮਾਣ ਵਾਲੀ ਗੱਲ ਇਹ ਆ ਕਿ ਮਾਝੇ ਦੀ ਧਰਤੀ ਤੋਂ, ਗੁਰੂ ਨਗਰੀ ਤੋਂ, ਔਰ ਮੇਰੇ ਹਲਕਾ ਜੰਡਿਆਲਾ ਗੁਰੂ ਤੋਂ ਸਾਡੇ ਸਾਬਕਾ ਵਿਧਾਇਕ ਮੇਰੇ ਵੱਡਾ ਭਰਾ ਸੁਖਵਿੰਦਰ ਸਿੰਘ ਡੈਨੀ ਬੰਡਾਲਾ, ਉਹ ਇੰਚਾਰਜ ਨੇ, ਆਲ ਇੰਡੀਆ ਦੇ ਸੈਕਟਰੀ ਨੇ, ਔਰ ਦਿੱਲੀ ਦੀ ਇਲੈਕਸ਼ਨ ਉਹਨਾਂ ਦੀ ਰਹਿਨੁਮਾਈ 'ਚ ਹੋਣ ਡਈ ਆ।
ਜੀ।
ਔਰ ਮੈਂ ਜਿੱਥੇ ਅੱਗੇ ਦੂਜੇ ਸੂਬਿਆਂ 'ਚ ਕੰਮ ਕਰਨ ਲਈ ਜਾਂਦਾ ਸੀਗਾ, ਇੱਥੇ ਖਾਸ ਕਰਕੇ ਮੇਰੇ ਦਿਲ ਨੂੰ ਖੁਸ਼ੀ ਵੀ ਆ। ਔਰ ਮੈਂ ਅੱਜ ਆਪਣੇ ਮਾਝੇ ਦੀ ਧਰਤੀ ਲਈ, ਆਪਣੇ ਹਲਕੇ ਲਈ, ਆਪਣੇ ਭਰਾ ਲਈ ਔਰ ਆਪਣੇ ਲੋਕਾਂ ਲਈ ਉੱਥੇ ਜਾ ਕੇ ਜਿੱਥੇ ਪ੍ਰਚਾਰ ਕਰੂੰਗਾ ਔਰ ਦਿਨ ਰਾਤ ਮਿਹਨਤ ਕਰਕੇ ਉੱਥੋਂ ਦੀਆਂ ਜਿਹੜੀਆਂ ਸੀਟਾਂ ਸਾਡੀਆਂ, ਜਿੱਥੇ ਪਾਰਟੀ ਨੇ ਮੇਰੀ ਡਿਊਟੀ ਲਾਈ ਆ, ਜਿੰਨੇ ਜੋਗੇ ਅਸੀਂ ਹੈਗੇ ਆ, ਰਾਤ ਦਿਨ ਇੱਕ ਕਰਕੇ ਜਿਹੜਾ ਉਹ ਜਿਤਾ ਕੇ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਵਾਂਗੇ ਔਰ ਦਿੱਲੀ ਦੇਸ਼ ਦੀ ਰਾਜਧਾਨੀ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਾਵਾਂਗੇ। ਕਿਉਂਕਿ ਜਦੋਂ ਸ਼ੀਲਾ ਦੀਕਸ਼ਿਤ ਜੀ ਮੁੱਖ ਮੰਤਰੀ ਸੀ ਉੱਥੇ, ਉਸ ਵੇਲੇ ਬਹੁਤ ਸਾਰੇ ਵਿਕਾਸ ਕਾਰਜ ਹੋਏ, ਬਾਅਦ ਵਿੱਚ ਤੇ ਉੱਥੇ ਸਿਰਫ ਡਰਾਮੇਬਾਜ਼ੀਆਂ ਹੀ ਹੋਈਆਂ। ਜੇਕਰ ਅੱਜ ਤੁਸੀਂ ਦੇਸ਼ ਦੀ ਗੱਲ ਕਰੋ ਤੇ ਦੇਸ਼ ਦੇ ਵਿੱਚ ਜੇ ਕਿਤੇ ਦੇਸ਼ ਭਗਤੀ ਦਾ ਸਰਟੀਫਿਕੇਟ ਲੈਣਾ ਹੋਵੇ ਨਾ ਕਿਸੇ ਕੋ, ਤੇ ਉਹ ਸਾਡੇ ਬਹਿਰੂਪੀ ਇੱਥੇ ਵੀ ਆ। ਐਕਟਿੰਗ ਤੇ ਝੂਠ ਜਿੰਨਾ ਮਰਜ਼ੀ ਆਮ ਆਦਮੀ ਪਾਰਟੀ ਤੋਂ ਲੈ ਲਓ। ਜੇ ਤੁਸੀਂ ਕਿਸੇ ਨੂੰ ਲੜਾਉਣਾ ਵਾ ਤੇ ਗਰਦਾਰੀ ਦਾ ਸਰਟੀਫਿਕੇਟ ਤੇ ਦੇਸ਼ ਭਗਤੀ ਦਾ ਆਪਸ 'ਚ ਧਰਮ ਦੇ ਨਾਂ ਤੇ ਲੜਾਉਣਾ ਵਾ ਤੇ ਉਹ ਤੁਸੀਂ ਬੀਜੇਪੀ ਤੋਂ ਲੈ ਲਓ। ਤੇ ਜੇ ਦੇਸ਼ ਪ੍ਰੇਮੀ ਤੇ ਦੇਸ਼ ਤੇ ਕੁਰਬਾਨ ਹੋਣ ਵਾਲਿਆਂ ਦੀ ਲਿਸਟ ਤੁਸੀਂ ਵੇਖ ਲਓ ਤੇ ਤੁਹਾਨੂੰ ਕਾਂਗਰਸ ਪਾਰਟੀ ਸਭ ਤੋਂ ਜ਼ਿਆਦਾ ਮਿਲਣਗੇ, ਕਿਉਂਕਿ ਕਾਂਗਰਸ ਪਾਰਟੀ ਉਹ ਜਿਹੇ ਇਹੋ ਇਹੋ ਜਿਹੇ ਹੀਰੇ ਤਰਾਸ਼ ਕੇ ਲਿਆਉਂਦੀ ਆ ਜਿਹੜੇ ਗਰਾਊਂਡ ਲੈਵਲ ਤੋਂ ਉੱਠੇ ਨੇ, ਜਿਨ੍ਹਾਂ ਦਾ ਕੋਈ ਪਿਛੋਕੜ ਨਹੀਂ ਪਾਰਟੀ ਦੇ ਨਾਲ ਹੁੰਦਾ, ਰਾਜਨੀਤੀ ਦੇ ਨਾਲ ਦੂਰ ਦੂਰ ਤੱਕ ਸੰਬੰਧ ਨਹੀਂ ਹੁੰਦਾ। ਮੇਰਾ ਵੀ ਕੋਈ ਪਿਓ ਦਾਦਾ ਲੀਡਰ ਨਹੀਂ, ਮੈਂ ਇੱਕ ਆਮ ਘਰ ਤੋਂ ਉੱਠਿਆ ਔਰ ਇਹ ਜਿਹੜਾ ਸਫ਼ਰ ਅੱਜ ਤੈਅ ਕੀਤਾ, ਅੱਜ ਪੰਜਾਬ ਕਾਂਗਰਸ ਨੇ ਮੈਨੂੰ ਜਿੱਥੇ ਓਬੀਸੀ ਦਾ ਸਟੇਟ ਦਾ ਪ੍ਰਧਾਨ ਬਣਾਇਆ ਔਰ ਉੱਥੇ ਮੇਰੇ ਵਰਗੇ ਬਹੁਤ ਸਾਰੇ ਨੌਜਵਾਨ ਨੇ ਜਿਨ੍ਹਾਂ ਦੀ ਕੋਈ ਰਾਜਨੀਤਿਕ ਪਿਛੋਕੜ ਨਹੀਂ ਹੈਗਾ, ਉਹਨਾਂ ਨੂੰ ਪਾਰਟੀ ਨੇ ਅੱਗੇ ਆਉਣ ਦਾ ਮੌਕਾ ਦਿੱਤਾ। ਔਰ ਅੱਜ ਦੇਸ਼ ਨੂੰ ਲੋੜ ਆ ਸ਼੍ਰੀ ਰਾਹੁਲ ਗਾਂਧੀ ਵਰਗੇ ਲੀਡਰ ਦੀ, ਜਿਹੜਾ ਦੇਸ਼ ਪ੍ਰਤੀ ਦਰਦ ਰੱਖਦਾ। ਨਹੀਂ ਤੇ ਆਏ ਦਿਨ ਵਿਵਾਦਤ ਬਿਆਨ ਤੇ ਤੁਸੀਂ ਸੁਣਦੇ ਰਹਿੰਦੇ ਹੋ, ਅੱਜ ਪੂਰੇ ਦੇਸ਼ ਦੇ ਵਿੱਚ ਘੱਟ ਗਿਣਤੀਆਂ ਨਾਲ ਧੱਕੇ ਹੋਣ ਡਿਆ। ਔਰ ਜਿਹੜੀ ਦਿੱਲੀ ਦੀ ਗੱਲ ਆਪਾਂ ਇਲੈਕਸ਼ਨ ਦੀ ਕਰੀਏ, ਦਿੱਲੀ ਦੇ ਵਿੱਚ ਕੇਜਰੀਵਾਲ ਜੀ ਨੇ ਇਲੈਕਸ਼ਨ ਤੋਂ ਪਹਿਲਾਂ ਵਾਅਦਾ ਕੀਤਾ ਸੀ ਜਮਨਾ ਨਿਕਲਦੀ ਆ, ਜਮਨਾ ਨੂੰ ਬਹੁਤ ਇੱਕ ਮਹੱਤਤਾ ਵਾ, ਉੱਥੇ ਜਿਹੜਾ ਇਸ਼ਨਾਨ ਕਰਦਾ ਵਾ ਨਾ ਤੇ ਉਹਦੇ ਜਨਮ ਮਰਨ ਕੱਟੇ ਜਾਂਦੇ ਆ। ਔਰ ਉੱਥੇ ਵਾਰਿਆ ਕ੍ਰਿਸ਼ਨ ਮਹਾਰਾਜ ਦਾ ਜਮਨਾ ਦੇ ਵਿੱਚ ਕਹਿੰਦੇ ਸੀ ਮੈਂ ਤੁਹਾਡੇ ਨਾਲ ਡੁਬਕੀ ਲਵਾਉਂ, ਜਮਨਾ ਦੇ ਵਿੱਚ ਬਹੁਤ ਗੰਦਗੀ ਪੈ ਗਈ, ਪਰ ਉਹ ਇਹਨਾਂ ਦੇ ਵਾਅਦੇ ਜਿਹੜੇ ਆ ਉਹ ਰਹਿ ਗਏ ਹਵਾ 'ਚ। ਕਰੋੜਾਂ ਰੁਪਏ ਆਏ ਸੈਂਟਰ ਸਰਕਾਰ ਤੋਂ, ਸਾਰੇ ਪਤਾ ਨਹੀਂ ਕਿੱਥੇ ਲਾਤੇ। ਜੇ ਦੇਸ਼ ਦੇ ਵਿੱਚ ਦਿੱਲੀ ਦੀ ਰਾਜਧਾਨੀ ਦੇ ਵਿੱਚ ਮੈਟਰੋ ਦੀ ਗੱਲ ਕਰੀਏ, ਹਸਪੀਟਲਾਂ ਦੀ ਗੱਲ ਕਰੀਏ, ਐਜੂਕੇਸ਼ਨ ਦੀ ਗੱਲ ਕਰੀਏ, ਇਹ ਸਾਰਾ ਕੁਝ ਜਿਹੜਾ ਕਾਂਗਰਸ ਦੀ ਸਰਕਾਰ 'ਚ ਆਇਆ ਸੀਗਾ ਔਰ ਉੱਥੇ ਬੋਰਡ ਇਹਨਾਂ ਨੇ ਆਪਣੇ ਲਾਤੇ ਜਿਵੇਂ ਪੰਜਾਬ 'ਚ ਲਾਏ ਸੀਗੇ, ਉਹੀ ਕੰਮ ਉੱਥੇ ਕੀਤਾ। ਹੁਣ ਲੋਕਾਂ ਨੇ ਉੱਥੋਂ ਦਿਆਂ ਨੇ ਸਮਝ ਲਿਆ ਔਰ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਜਿਹੜੇ ਬਹਿਰੂਪੀ ਆ ਇਹ ਲਾਲਚ ਦਿੰਦੇ ਆ। ਹੁਣ ਕੀ ਕਰ ਰਹੇ ਆ ਤੇ ਕਹਿੰਦੇ ਜੀ ਪੰਡਤਾਂ ਨੂੰ ਔਰ ਗ੍ਰੰਥੀਆਂ ਨੂੰ ਅਸੀਂ ਪੈਸੇ ਦੇਵਾਂਗੇ, ਉਹ ਹਜ਼ਾਰ ਹਜ਼ਾਰ ਰੁਪਈਆ ਤੁਸੀਂ ਪੰਜਾਬ 'ਚ ਤੇ ਦਿੱਤਾ ਨਹੀਂ, ਅੱਧਿਓਂ ਜ਼ਿਆਦਾ ਤੁਹਾਡੇ ਜੇਲ੍ਹ 'ਚ ਆ, ਤੇ ਤੁਸੀਂ ਸਾਨੂੰ ਕੀ ਦੇਣਾ ਵਾ? ਉਹ ਦਿੱਲੀ ਵੀ ਸਾਡੀ ਆ, ਇਹ ਦੇਸ਼ ਸਾਡਾ ਵਾ, ਪਰ ਲੋਕਾਂ ਨੂੰ ਆਰਥਿਕ ਪੱਖੋਂ ਕਮਜ਼ੋਰ ਨਾ ਕਰੋ, ਲੋਕਾਂ ਨੂੰ ਝੂਠ ਨਾ ਬੋਲੋ। ਅੱਜ ਦੇਸ਼ ਦੇ ਲੋਕ ਇਸ ਦੇਸ਼ ਨੂੰ ਛੱਡ ਛੱਡ ਕੇ ਵਿਦੇਸ਼ਾਂ ਨੂੰ ਕਿਉਂ ਜਾ ਰਹੇ ਆ? ਕਿਉਂ ਨਹੀਂ ਉਹਨਾਂ ਨੂੰ ਨੌਕਰੀਆਂ ਮਿਲਦੀਆਂ? ਕਿਉਂ ਨਹੀਂ ਰੁਜ਼ਗਾਰ ਮਿਲਦਾ? ਜੇ ਸਹੂਲਤ ਦੇਣੀ ਤੇ ਸਾਰਿਆਂ ਨੂੰ ਦਿਓ, ਸਾਰਿਆਂ ਨੂੰ ਇੱਕ ਅੱਖ ਨਾਲ ਵੇਖੋ, ਕਿਉਂਕਿ ਐਵੇਂ ਨਾ ਫੋਟੋਆਂ ਮਗਰ ਲਾ ਕੇ ਸ਼ਹੀਦ ਭਗਤ ਸਿੰਘ ਦੀਆਂ ਤੇ ਉਹਨਾਂ ਦੇ ਨਾਮ ਤੇ ਰਾਜਨੀਤੀ ਕਰੋ, ਡਾਕਟਰ ਅੰਬੇਦਕਰ ਜੀ ਦੀਆਂ ਫੋਟੋਆਂ ਲਾ ਕੇ ਉਹਨਾਂ ਦੇ ਨਾਮ ਤੇ ਰਾਜਨੀਤੀ ਕਰੋ। ਸਿਆਣੇ ਬਣੋ, ਝੂਠ ਜ਼ਿਆਦਾ ਚਿਰ ਨਹੀਂ ਚੱਲਦਾ, ਤਿੰਨ ਵਾਰੀ ਝੂਠ ਚੱਲ ਗਿਆ। ਇਸ ਵਾਰ ਜਿਹੜੇ ਐ ਤੁਹਾਨੂੰ ਦਿੱਲੀ 'ਚ ਵੇਖਣ ਨੂੰ ਨਹੀਂ ਮਿਲਣੇ ਤੇ ਹੋਰ ਦੋ ਸਾਲਾਂ ਨੂੰ ਪੰਜਾਬ ਦੇ ਵਿੱਚ ਇੱਕ ਚੀਜ਼ ਲਿਖੀ ਜਾਊਗੀ, ਇਤਿਹਾਸ ਹੀ ਆਊਗਾ ਵੀ ਹੁੰਦੇ ਸੀ।
ਇਹਨਾਂ ਦਾ ਇਤਿਹਾਸ ਹੋਊਗਾ, ਹੁੰਦੇ ਸੀ ਬੜੀਆਂ ਪਾਰਟੀਆਂ ਵਾ ਜਿਹੜੀਆਂ ਹੈਗੀਆਂ ਵਾ, ਇਹ ਹੁੰਦੇ ਸੀ ਨਾ ਸ਼ਬਦ ਲੱਗੂ ਫਿਰ ਗੱਲ ਕਰਿਓ, ਕਿਉਂਕਿ ਕੰਮ ਹੀ ਕੋਈ ਨਹੀਂ ਕੀਤਾ, ਲਾਰਿਆਂ ਤੋਂ ਇਲਾਵਾ ਕੋਈ ਕੰਮ ਨਹੀਂ ਕੀਤਾ। ਔਰ ਜੇ ਬੀਜੇਪੀ ਦੀ ਗੱਲ ਕਰੀਏ, ਉਹਨਾਂ ਦਾ ਤੇ ਅੱਜ ਤੁਹਾਨੂੰ ਪਤਾ ਹੀ ਆ, ਉਹਨਾਂ ਨੇ ਵਿਵਾਦਿਤ ਬਿਆਨ ਤੇ ਕਿਸਾਨ ਮਾਰੂ ਨੀਤੀਆਂ, ਮਜ਼ਦੂਰਾਂ ਨੂੰ ਮਾਰੂ ਨੀਤੀਆਂ, ਦੇਸ਼ ਪ੍ਰਤੀ ਮਾੜੀਆਂ ਨੀਤੀਆਂ, ਧਰਮ ਦੇ ਨਾਂ ਤੇ ਰਾਜਨੀਤੀ, ਇਹ ਸਾਰਾ ਕੁਝ ਜਿਹੜਾ ਵਾ ਇਹਨਾਂ ਦੋ ਪਾਰਟੀਆਂ ਨੇ ਇੱਕੋ ਥਾਲੀ ਦੇ ਚੱਟੇ ਬੱਟੇ ਨੇ, ਇੱਕ ਹੀ ਨੇ। ਇਹਨਾਂ ਨੂੰ ਵੱਖਰੀ ਨਿਗਾਹ ਨਾਲ ਨਾ ਵੇਖੋ ਤੁਸੀਂ, ਉੱਥੇ ਵੀ ਇਕੱਠੇ ਲੜ ਰਹੇ ਆ। ਜਦੋਂ ਵੀ ਕੋਈ ਗੱਲ ਹੁੰਦੀ, ਕਿਤੇ ਵੀ ਸਰਕਾਰ ਬਣਨ ਲੱਗਦੀ ਤੇ ਕੇਜਰੀਵਾਲ ਜੀ ਨੂੰ ਛੱਡ ਕੇ ਤੇ ਨਾਲ ਹੀ ਉੱਥੇ ਘੱਲ ਦਿੰਦੇ ਵੀ ਚਲੋ ਪ੍ਰਚਾਰ ਕਰੋ। ਕਾਂਗਰਸ ਨੂੰ ਹਰਾਉਣ ਲਈ ਇਹ ਦੋਨੇ ਇੱਕੋ ਥਾਲੀ ਦੇ ਚੱਟੇ ਬੱਟੇ ਆ।
ਉਹ ਤੇ ਚੱਟੇ ਬੱਟੇ ਪਤਾ ਨਹੀਂ ਹੈਗੇ ਕਿ ਨਹੀਂ ਹੈਗੇ, ਤੁਹਾਡਾ ਤੇ ਇੰਡੀਆ ਅਲਾਇੰਸ ਦੇ ਵਿੱਚ ਉਹ ਪਾਰਟ ਹੈਗਾ ਸੀ, ਬਹਿਰੂਪੀਏ ਕਹਿੰਦੇ ਹੋ। ਪੰਜਾਬ ਦੇ ਵਿੱਚ ਤੁਸੀਂ ਬੇਸ਼ੱਕ ਨਹੀਂ ਅਲਾਇੰਸ ਕੀਤਾ, ਹੁਣ ਦਿੱਲੀ 'ਚ ਨਹੀਂ ਹੈਗਾ, ਲੇਕਿਨ ਤੁਸੀਂ ਬਹਿਰੂਪੀਏ ਉਹਨਾਂ ਨੂੰ ਕਹਿ ਰਹੇ ਹੋ। ਚੱਟੇ ਬੱਟੇ ਦੀ ਜਿਹੜੀ ਗੱਲ ਕੀਤੀ, ਤੁਹਾਡੇ ਨਾਲ ਤੇ ਇੰਡੀਆ ਅਲਾਇੰਸ ਦੇ ਵਿੱਚ ਹੈਗੇ ਸੀਗੇ ਉਹ।
ਮੇਰੀ ਗੱਲ ਸੁਣੋ, ਇੰਡੀਆ ਗਠਬੰਧਨ ਦੇ ਵਿੱਚ ਦੇਸ਼ ਦੀਆਂ ਹਰ ਇੱਕ ਛੋਟੀਆਂ ਪਾਰਟੀਆਂ, ਵੱਡੀਆਂ ਪਾਰਟੀਆਂ ਸਾਰੀਆਂ ਸੀਗੀਆਂ। ਤੁਸੀਂ ਦੇਖਿਆ ਵੀ ਇਹਨਾਂ ਨੇ ਇੰਡੀਆ ਗਠਬੰਧਨ ਦੇ ਵਿੱਚ ਰਹਿ ਕੇ ਵੀ ਕਿੰਨਾ ਕੁ ਪ੍ਰਚਾਰ ਕੀਤਾ, ਕਿੰਨਾ ਕੁ ਆਪਣਾ ਯੋਗਦਾਨ ਪਾਇਆ। ਇਹ ਸਿਰਫ ਆਪਣਾ ਫਾਇਦਾ ਵੇਖਦੇ ਆ, ਇਹਨਾਂ ਦਾ ਜਿੱਥੇ ਫਾਇਦਾ ਹੁੰਦਾ ਉਧਰ ਨੂੰ ਤੁਰ ਪੈਂਦੇ ਆ। ਸਿਰਫ ਔਰ ਸਿਰਫ ਡਰਾਮੇ, ਇਹਨਾਂ ਡਰਾਮਿਆਂ ਤੋਂ ਇਲਾਵਾ ਇਹਨਾਂ ਨੂੰ ਕੋਈ ਕਿਸੇ ਨਾਲ ਲੈਣਾ ਦੇਣਾ ਨਹੀਂ। ਅੱਜ ਜੇ ਆਪਾਂ ਆਪਣੀ ਸਟੇਟ ਦੀ ਗੱਲ ਕਰ ਲਈਏ ਪੰਜਾਬ ਦੀ, ਤਾਂ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਆ। ਕਦੀ ਕਿਤੇ ਬੰਬ ਚੱਲ ਜਾਂਦਾ, ਕਿਤੇ ਗੋਲੀ ਮਾਰ ਜਾਂਦਾ ਕੋਈ ਕਿਸੇ ਨੂੰ, ਜਿਹਨੂੰ ਮਰਜ਼ੀ ਫੜ ਕੇ ਕੋਈ ਅੰਦਰ ਦੇ ਦਿੰਦਾ, ਕੋਈ ਪੁੱਛਣ ਵਾਲਾ ਨਹੀਂ। ਇੰਨੇ ਹਾਲਾਤ ਖਰਾਬ ਹੋ ਗਏ ਪੰਜਾਬ ਦੇ, ਤੇ ਪੰਜਾਬ ਦੇ ਲੋਕ ਜਿਹੜੇ ਆ ਨਾ ਉਹ ਤੌਬਾ ਕਰਕੇ ਮੇਰੇ ਹਿਸਾਬ ਨਾਲ ਨਾ ਅਸੀਂ ਕਹਿੰਦੇ ਆਜ਼ਾਦ ਹੋ ਗਏ, ਮੈਨੂੰ ਤਾਂ ਲੱਗਦਾ ਸੀ ਫੇਰ ਗੁਲਾਮ ਹੋ ਗਏ।
ਲੇਕਿਨ ਪੰਜਾਬ ਹਮੇਸ਼ਾ ਹੀ ਜਦੋਂ ਵੀ ਦਿੱਲੀ ਗਿਆ ਫਤਿਹ ਕਰਕੇ ਆਇਆ। ਕੀ ਲੱਗਦਾ ਕਿ ਇਸ ਕਰਕੇ ਇਸ ਵਾਰ ਪੰਜਾਬ ਦੇ ਨੌਜਵਾਨਾਂ ਨੂੰ ਔਰ ਖਾਸ ਕਰਕੇ ਤੁਹਾਡੇ ਵਰਗੇ ਨੌਜਵਾਨਾਂ ਨੂੰ ਦਿੱਲੀ 'ਚ ਬੁਲਾਵਾ ਦਿੱਤਾ ਜਾ ਰਿਹਾ ਤਾਂ ਜੋ ਕਿ ਦਿੱਲੀ ਫਤਿਹ ਕੀਤੀ ਜਾ ਸਕੇ ਕਾਂਗਰਸ ਵੱਲੋਂ?
ਬਿਲਕੁਲ ਜੀ, ਦਿੱਲੀ ਫਤਿਹ ਕਰਾਂਗੇ। ਦਿੱਲੀ ਸਿੱਖਾਂ ਨੇ ਕੋਈ ਪਹਿਲੀ ਵਾਰੀ ਤੇ ਫਤਿਹ ਕਰਨੀ ਨਹੀਂ ਆ, ਕਿੰਨੀ ਵਾਰੀ ਫਤਿਹ ਕੀਤੀ ਦਿੱਲੀ। ਦਿੱਲੀ ਸਾਡੇ ਦੇਸ਼ ਦੀ ਜਿੱਥੇ ਰਾਜਧਾਨੀ ਆ, ਉੱਥੇ ਇੰਡੀਆ ਗੇਟ ਤੇ ਸਾਡੀਆਂ ਕੁਰਬਾਨੀਆਂ ਦਾ ਇਤਿਹਾਸ ਵੀ ਵੇਖੋ ਕਿੱਡਾ ਵੱਡਾ ਵਾ। ਦਿੱਲੀ ਦੇ ਨਾਲ ਬਹੁਤ ਸਾਰੀਆਂ ਸਾਡੀਆਂ ਯਾਦਗਾਰਾਂ ਔਰ ਯਾਦਾਂ ਜੁੜੀਆਂ ਵਾ। ਇਸ ਦਿੱਲੀ ਦੇ ਤਖਤ ਤੇ ਸਿੱਖਾਂ ਨੇ ਬਹੁਤ ਵਾਰੀ ਰਾਜ ਕੀਤਾ ਵਾ, ਔਰ ਇਸ ਵਾਰ ਵੀ ਜਿਹੜਾ ਉੱਥੇ ਇੱਕ ਸਿੱਖ ਚਿਹਰਾ ਕਾਂਗਰਸ ਪਾਰਟੀ ਨੇ ਇੰਚਾਰਜ ਲਗਾਇਆ, ਤੁਸੀਂ ਦੇਖਿਓ ਦਿੱਲੀ ਫਤਿਹ ਕਰਾਂਗੇ ਔਰ ਡੈਨੀ ਬੰਡਾਲਾ ਦੀ ਅਗਵਾਈ ਦੇ ਵਿੱਚ ਉੱਥੇ ਫਤਿਹ ਕਰਕੇ ਸ਼੍ਰੀ ਰਾਹੁਲ ਗਾਂਧੀ ਜੀ ਦੀ ਝੋਲੀ 'ਚ ਸਾਰੀਆਂ ਸੀਟਾਂ ਜਿੱਤ ਕੇ ਪਾਵਾਂਗੇ ਔਰ ਕਾਂਗਰਸ ਦੀ ਸਰਕਾਰ ਬਣਾਵਾਂਗੇ ਉੱਥੇ।
ਕਾਂਗਰਸ ਦੀ ਸਰਕਾਰ ਤੁਸੀਂ ਬਣਾਉਣ ਦਾ ਦਾਅਵਾ ਤੇ ਕਰ ਰਹੇ ਹੋ, ਲੇਕਿਨ ਉੱਥੇ ਹਾਲਾਤ ਕਹਿੰਦੇ ਨੇ ਕਿ ਕੇਜਰੀਵਾਲ ਤੇ ਭਾਵੇਂ ਕਹਿੰਦੇ ਉੱਥੇ ਨਾ ਵੀ ਜਾਵੇ ਤਾਂ ਵੀ ਜਿੱਤਦਾ ਹੋਇਆ ਨਜ਼ਰ ਆਉਂਦਾ ਆ, ਔਰ ਤੀਜੇ ਤੀਜੀ ਤਿੰਨ ਵਾਰ ਉਹ ਆਲਰੇਡੀ ਜਿੱਤ ਚੁੱਕਾ ਹੈ। ਤੁਸੀਂ ਕਿਸ ਤਰ੍ਹਾਂ ਕਿਹੜੀਆਂ ਕਿਹੜੀਆਂ ਗੱਲਾਂ ਨੇ ਜਾਂ ਕਿਹੜੇ ਕਿਹੜੇ ਦਾਅਵੇ ਨੇ ਜਿਹੜੇ ਉੱਥੇ ਜਾ ਕੇ ਲੋਕਾਂ ਅੱਗੇ ਪੇਸ਼ ਕਰੋਗੇ ਜਾ ਕੇ?
ਦੇਖੋ, ਪੇਸ਼ ਕਾਂਗਰਸ ਪਾਰਟੀ ਦੀ ਸਭ ਤੋਂ ਵੱਡੀ ਗੱਲ ਤੁਹਾਨੂੰ ਮੈਂ ਦੱਸਾਂ, ਤੁਸੀਂ ਹਿਮਾਚਲ 'ਚ ਸਰਕਾਰ ਹੈ, ਪਤਾ ਕਰ ਲਿਓ। ਕਾਂਗਰਸ ਪਾਰਟੀ ਦੇ ਵਿੱਚ ਇੱਕ ਤੇ ਝੂਠ ਲਫ਼ਜ਼ ਕਿਤੇ ਨਹੀਂ ਹੈਗਾ, ਨਾ ਉਹ ਝੂਠ ਚੱਲਦਾ, ਨਾ ਹੀ ਉਹ ਝੂਠੇ ਵਾਅਦੇ ਕਰਦੇ। ਜੋ ਕਹਿਣਾ ਤੇ ਉਹ ਕਰਨਾ। ਝੂਠ ਬੋਲਣਾ ਕਿਸੇ ਨੂੰ ਬਹੁਤ ਮਾੜੀ ਗੱਲ ਹੈ। ਝੂਠ ਬੋਲਣਾ ਮਤਲਬ ਆਪਣੇ ਆਪ ਨੂੰ ਧੋਖਾ ਦੇਣਾ। ਇਹ ਆਪਣੇ ਆਪ ਨੂੰ ਧੋਖਾ ਦੇ ਸਕਦੇ। ਪੰਜਾਬ 'ਚ ਦਿੱਤਾ, ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਔਰ ਪੰਜਾਬ ਦੀ ਵੇਵ ਜਿਹੜੀ ਆ ਉੱਥੋਂ ਤੱਕ ਪਹੁੰਚ ਗਈ, ਲੋਕਾਂ ਨੂੰ ਪਤਾ ਲੱਗ ਗਿਆ।
ਇਹਨਾਂ ਦਾ ਹਿਮਾਚਲ 'ਚ ਕੀ ਹੋਇਆ? ਮੈਂ ਹਿਮਾਚਲ 'ਚ ਵੀ ਇਲੈਕਸ਼ਨ 'ਚ ਸੀ। ਜੰਮੂ 'ਚ ਇਹਨਾਂ ਦਾ ਕੀ ਹੋਇਆ? ਜੰਮੂ ਕਸ਼ਮੀਰ ਦੀਆਂ ਵਿਧਾਨ ਸਭਾ ਚੋਣਾਂ 'ਚ, ਹਰਿਆਣੇ 'ਚ ਇਹਨਾਂ ਦਾ ਕੀ ਹੋਇਆ? ਇਹ ਜੋ ਕੁਝ ਹੋਇਆ ਤਾਂ ਮੈਂ ਜਾਣਦਾ।
ਹਰਿਆਣਾ 'ਚ ਤਾਂ ਕਾਂਗਰਸ ਦਾ ਵੀ ਬੜਾ ਮਾੜਾ ਹੋਇਆ ਜੀ।
ਸਾਡੇ ਨਾਲ ਤੇ ਜੋ ਹੋਇਆ ਸਾਰਿਆਂ ਨੂੰ ਪਤਾ ਹੀ ਆ, ਜੋ ਧੱਕੇਸ਼ਾਹੀਆਂ ਜਿੱਦਾਂ ਕੀਤੀਆਂ, ਜੋ ਕੁਝ ਹੋਇਆ। ਅਸੀਂ ਤੇ ਇਸ ਦੇਸ਼ ਦੀ ਲੜਾਈ ਲੜਨ ਦੇ ਆ ਨਾ, ਅਸੀਂ ਆਪਣੇ ਘਰ ਤਾਂ ਨਹੀਂ ਨਾ ਭਰ ਰਹੇ, ਅਸੀਂ ਤੇ ਦੇਸ਼ ਲਈ ਲੜ ਰਹੇ ਆ। ਸਾਡਾ ਨੇਤਾ ਤੇ ਕਿੱਥੋਂ ਚੱਲਦਾ, ਤੁਸੀਂ ਵੇਖੋ ਕੰਨਿਆ ਕੁਮਾਰੀ ਤੋਂ ਲੈ ਕੇ ਤੇ ਕਿੱਥੋਂ ਤੱਕ ਜਾਂਦਾ, ਪੈਦਲ ਚੱਲਦਾ। ਇਹਨਾਂ ਦੇ ਨੇਤਾ ਚੱਲਦੇ ਨਹੀਂ ਆ। ਇਹਨਾਂ ਦੇ ਨੇਤਾ ਜਿਹੜਾ ਚੱਲਣ ਵਾਲਾ ਉਹਨੂੰ ਫੜ ਕੇ ਅੰਦਰ ਘੱਲ ਦਿੰਦੇ ਆ। ਇਹ ਸਿਰਫ ਦਿਖਾਉਣ ਵਾਲੇ ਹੋ ਰਿਹਾ ਤੇ ਦੂਜਾ ਹੋ ਰਿਹਾ। ਇਹਨਾਂ ਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ। ਅੱਜ ਪੰਜਾਬ ਦੇ ਪਾਣੀ ਗੰਦੇ ਹੋ ਗਏ, ਪੰਜਾਬ ਦੀ ਕਿਸਾਨੀ ਖਤਮ ਹੋ ਗਈ, ਨੌਜਵਾਨੀ ਛੱਡ ਛੱਡ ਬਾਹਰ ਜਾ ਰਹੀ, ਡਾਕਟਰ ਧਰਨਿਆਂ ਤੇ, ਟੀਚਰ ਧਰਨਿਆਂ ਤੇ, ਕੋਈ ਕਿਸੇ ਨੂੰ ਆਜ਼ਾਦੀ ਨਹੀਂ ਆ। ਮੀਡੀਆ ਦਾ ਜਿਹੜਾ ਮਰਜ਼ੀ ਚੈਨਲ ਬੰਦ ਕਰ ਦਿੱਤਾ ਜਾਂਦਾ, ਕੋਈ ਮਾੜਾ ਜਿਹਾ ਬੋਲਦਾ ਪਤਾ ਨਹੀਂ ਕਿਹੜੇ ਵੇਲੇ ਉੱਤੇ ਪਰਚਾ ਦਰਜ ਹੋ ਜਾਣਾ। ਕਿਸੇ ਨੂੰ ਇੱਥੇ ਆਜ਼ਾਦੀ ਨਹੀਂ ਆ, ਕਿਸੇ ਤਰ੍ਹਾਂ ਦੀ ਕੋਈ ਆਜ਼ਾਦੀ ਨਹੀਂ ਆ। ਸਭ ਕੁਝ ਅੱਜ ਜਿਹੜਾ ਵਾ ਨਾ ਉਹ ਪ੍ਰਾਈਵੇਟ ਹੱਥਾਂ 'ਚ ਚਲ ਗਿਆ। ਕਿਸਾਨੀ ਸਾਡੀ ਖਤਮ ਕਰਨ ਦੇ ਲਈ ਇਹ ਅਹਿਮ ਯੋਗਦਾਨ ਪਾਉਂਦਾ ਹੈ। ਇਹਨਾਂ ਕੋਲ ਇੰਨਾ ਟਾਈਮ ਨਹੀਂ ਹੈਗਾ ਕਿ ਡੱਲੇਵਾਲ ਸਾਹਿਬ ਸਾਡੇ ਲਈ ਅੱਜ ਦੋ ਮਹੀਨਿਆਂ ਦੇ ਲਾਗੇ ਬੰਨੇ ਹੋ ਗਿਆ ਸਮਾਂ ਉੱਥੇ ਬੈਠਿਆਂ ਨੂੰ, ਉਹਨਾਂ ਨੂੰ ਮਰਨ ਵਰਤ ਤੇ ਤੇ ਇਹ ਪਹੁੰਚੇ ਨਹੀਂ।
ਨਹੀਂ, ਉਹ ਕਹਿੰਦੇ ਸਾਡੇ ਕਹਿੰਦੇ ਗਏ ਸਾਡੇ ਉਹ ਅ, ਅਮਨ ਅਰੋੜਾ ਹੋ ਕੇ ਆਏ, ਕੁਲਦੀਪ ਸਿੰਘ ਧਾਲੀਵਾਲ ਕਹਿੰਦੇ ਹੋ ਕੇ ਆਏ।
ਉਹ ਯਾਰ ਫਾਰਮੈਲਟੀਆਂ ਨਾ ਗਏ, ਕੀ ਕਰਨਾ, ਕੁਛ ਕੀਤਾ ਹੱਲ? ਤੁਸੀਂ ਸਰਕਾਰ 'ਚ ਜੇ ਤੁਸੀਂ ਕਹਿੰਦੇ ਸੀਗੇ ਕਿ ਅਸੀਂ ਬਾਈ ਫਸਲਾਂ ਦੇ ਮਤਲਬ ਚੱਕਾਂਗੇ, ਪੰਜਾਬ ਸਰਕਾਰ ਬਾਈ ਫਸਲਾਂ ਤੇ ਐਮਐਸਪੀ ਦੇ ਦੂ। ਉਹ ਵੀਡੀਓ ਲੋਕਾਂ ਦੇ ਕੋਲ ਆ, ਉਹ ਮੈਂ ਕੋਈ ਆਪੇ ਥੋੜੀ ਪਾਤੀਆਂ, ਉਹ ਕੋਈ ਐਡੀਟਿੰਗ ਥੋੜੀ ਕਰਤੀ। ਉਹ ਇਹਨਾਂ ਭਾਈ ਸਾਹਿਬ ਹੁਣਾਂ ਦੇ ਅਸੀਂ ਇੱਕ ਇਹਨਾਂ ਦੇ ਮੈਡਮ ਵੀ ਸੀ, ਐ ਚੁਟਕੀ ਮਾਰਦੇ ਸੀ, ਐਮਐਸਪੀ ਦੇ ਦਿੰਦੇ ਸੀ। ਉਹ ਹੁਣ ਐਮਐਸਪੀ ਦੇ ਦੇਣ, ਇਹ ਕੀ ਕਰ ਸਕਦੇ ਆ? ਤੁਸੀਂ ਮੈਨੂੰ ਦੱਸੋ ਇਹ ਕੀ ਕਰ ਸਕਦੇ ਆ? ਇੱਕ ਸਰਕਾਰ ਦੇਸ਼ ਦੇ ਵਿੱਚ ਹੁੰਦੀ ਸੀ ਮਹਾਰਾਜਾ ਰਣਜੀਤ ਸਿੰਘ, ਇੱਕ ਐਸਾ ਰਾਜ ਸੀਗਾ ਜਿਹਨੇ ਕਦੀ ਕਿਸੇ ਤੋਂ ਕਰਜ਼ਾ ਹੀ ਨਹੀਂ ਲਿਆ। ਅੱਜ ਇਤਿਹਾਸ ਗਵਾਹ ਵਾ, ਇਹਨਾਂ ਨੇ ਕੋਈ ਛੱਡਿਆ ਹੀ ਨਹੀਂ। ਇਹ ਆਏ ਦਿਨ ਦਿੱਲੀ ਜਾਂਦੇ ਕਰਜ਼ਾ ਲੈਣ, ਉਹਨਾਂ ਨੂੰ ਗਾਲਾਂ ਕੱਢਦੇ, ਕਰਜ਼ਾ ਲੈਣ ਉਹਨਾਂ ਕੋਲ ਜਾਂਦੇ ਆ। ਇੱਕ ਵੀ ਪ੍ਰੋਜੈਕਟ ਨਾ ਲਿਆਂਦਾ ਦੱਸੋ। ਦੋ ਟੋਲ ਪਲਾਜ਼ੇ ਬੰਦ ਕੀਤੇ ਤੇ ਗਿਆਰਾਂ ਨਵੇਂ ਲੱਗਣ ਲੱਗੇ ਪੰਜਾਬ 'ਚ। ਕਿਉਂ ਬੇਵਕੂਫ ਬਣਾਉਣ ਦਾ ਲੋਕਾਂ ਨੂੰ? ਅੱਜ ਗੁਰੂ ਘਰਾਂ ਨੂੰ ਜਾਣ ਵਾਲੇ ਰਸਤਿਆਂ ਦੇ ਹਾਲਾਤ ਵੇਖ ਲਓ, ਪੰਜਾਬ ਦੇ ਪਾਣੀਆਂ ਦੀ ਗੱਲ ਕਰ ਲਓ, ਤੁਹਾਨੂੰ ਚੁੱਕ ਕੇ ਅੰਦਰ ਦੇ ਦੇਣਾ ਉਸੇ ਵੇਲੇ। ਤੁਸੀਂ ਵੇਖੋ ਵੀ ਅੱਜ ਕੈਂਸਰ ਵਰਗੀਆਂ, ਕਾਲੇ ਪੀਲੀਏ ਵਰਗੀਆਂ ਬਿਮਾਰੀਆਂ ਤੁਹਾਡੇ ਘਰਾਂ ਤੱਕ ਪਹੁੰਚ ਗਈਆਂ। ਬੁੱਢਾ ਨਾਲਾ ਜਿਹੜਾ ਸਤਲੁਜ ਚ ਮਿਲਦਾ, ਉਹ ਆਣ ਕੇ ਹਰੀਕਿਆਂ ਇਕੱਠੇ ਹੁੰਦਾ, ਉੱਥੋਂ ਡਿਵਾਈਡ ਹੁੰਦਾ ਰਾਜਸਥਾਨ, ਮਾਝਾ, ਮਾਲਵਾ, ਦੁਆਬਾ, ਉੱਥੇ ਮੌਤ ਘੱਲੀ ਜਾਂਦੀ। ਇਦਾਂ ਹੀ ਆ ਸਾਡੇ ਅੰਮ੍ਰਿਤਸਰ ਚ ਡਰੇਨ ਆ, ਕਿੱਥੇ ਹੱਲ ਹੋਇਆ? ਕਿਹਨਾਂ ਲੋਕਾਂ ਨੇ ਵੋਟਾਂ ਨਹੀਂ ਪਾਈਆਂ? ਕਿਤੇ ਤੇ ਖਲੋ ਯਾਰ ਨਾਲ। ਮੁਹੱਲਾ ਕਲੀਨਿਕ ਖੋਲ ਤੇ ਉੱਥੇ ਫੜ ਕੇ ਮਾਤਾ ਸੁਵਿਧਾ ਸੈਂਟਰਾਂ ਤੇ ਪੇਂਟ ਤੇ ਜੀ ਮੁਹੱਲਾ ਕਲੀਨਿਕ, ਉੱਥੇ ਕੋਈ ਜਾਂਦਾ ਨਹੀਂ, ਹਸਪਤਾਲਾਂ 'ਚ ਡਾਕਟਰ ਨਹੀਂ। ਕਿਸੇ ਨੂੰ ਤੁਸੀਂ ਜਿਹੜੀਆਂ ਕਿਹਾ ਸੀ ਨੌਕਰੀਆਂ ਦੇਵਾਂਗੇ, ਮੈਨੂੰ ਤੇ ਪਤਾ ਨਹੀਂ ਕਿੱਥੇ ਉਹ ਨੌਕਰੀਆਂ ਵਾ। ਕੋਈ ਬੰਦੇ ਕਿਤੇ ਮਿਲੇ, ਮੇਰੇ ਨਾਲ ਵੀ ਮਿਲਾਇਆ ਜ਼ਰੂਰ ਉਹਨਾਂ ਲੋਕਾਂ ਨੂੰ। ਮੈਂ ਤੇ ਸਿਰਫ ਜਦੋਂ ਵੇਹਨਾ ਇਹਨਾਂ ਦੀਆਂ ਐਡਾਂ ਹੀ ਵੇਹਨਾ, ਦਰਬਾਰ ਸਾਹਿਬ ਦੇ ਆਲੇ ਦੁਆਲੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਘਰ ਆ ਨਾ ਜਿਹੜਾ, ਉੱਥੇ ਗੁਰਬਾਣੀ ਚੱਲਦੀ ਸੀ, ਕੀਰਤਨ ਚੱਲਦਾ ਸੀ।
ਉੱਥੇ ਹੁਣ ਤੁਸੀਂ ਜਾ ਕੇ ਵੇਖੋ ਵੀ ਇਹਨਾਂ ਦੇ ਝੂਠ ਦੇ ਪਲੰਦੇ ਜਿਹੜੇ ਲਾਏ ਆ, ਲੋਕੀ ਗਾਲਾਂ ਕੱਢਦੇ ਜਾਂਦੇ ਜਿੱਥੇ ਲੋਕੀ ਵਾਹਿਗੁਰੂ ਵਾਹਿਗੁਰੂ ਕਰਦੇ ਜਾਂਦੇ ਸੀ।
ਹਿਮਾਚਲ ਦੀ ਤੁਸੀਂ ਗੱਲ ਕੀਤੀ, ਹਿਮਾਚਲ ਦੇ ਮੈਂਬਰ ਪਾਰਲੀਮੈਂਟ ਦੀ ਫਿਲਮ ਰਿਲੀਜ਼ ਹੋਣ ਜਾ ਰਹੀ ਕੱਲ ਪੰਜਾਬ ਦੇ ਵਿੱਚ। ਤੁਸੀਂ ਅਕਸਰ ਹੀ ਬੋਲਦੇ ਰਹੇ ਹੋ, Kangana Ranaut ਦਾ ਮੈਂ ਨਾਂ ਲੈ ਰਿਹਾ, ਕੀ ਲੱਗਦਾ ਕੀ ਰਿਸਪੌਂਸ ਮਿਲੇਗਾ ਪੰਜਾਬ 'ਚ?
ਮੈਂ ਹੁਣ ਪਾਗਲਾਂ ਦੇ ਬਾਰੇ ਮੈਂ ਕੀ ਕਹਿਣਾ, ਉਹ ਤੇ ਮਾਨਸਿਕ ਰੋਗੀ ਆ, ਉਹਦਾ ਤੇ ਇਲਾਜ ਲੂਜ ਕਰਾਉਣ ਉਹਨੂੰ ਉਹਨੂੰ ਤੇ ਇਲਾਜ ਦੀ ਲੋੜ ਆ। ਉਹਨੂੰ ਕੋਈ ਪਾਰਲੀਮੈਂਟ ਦੇ ਵਿੱਚ ਪਤਾ ਨਹੀਂ ਕਿੱਦਾਂ ਦਾਅ ਦੂ ਲੱਗ ਗਿਆ ਉਹਦਾ, ਇਦਾਂ ਵਿਵਾਦਿਤ ਬਿਆਨ ਦੇ ਕੇ ਉਹਨੂੰ ਇਲਾਜ ਦੀ ਲੋੜ ਆ। ਉਹ ਦਿਮਾਗੀ ਤੌਰ ਤੇ ਪਰੇਸ਼ਾਨ ਆ।
ਲੇਕਿਨ ਲੱਗਦਾ
ਤੁਸੀਂ ਦੇਖੋ, ਉਹ ਅਸਲ 'ਚ ਨਾ ਉਹਨੂੰ ਪਤਾ ਹੀ ਨਹੀਂ ਕਿਹੜੇ ਵੇਲੇ ਕਿੱਥੇ ਕੀ ਕਹਿ ਦੇਣਾ।
ਹਾਂ
ਕਦੀ ਉਹ ਚੰਗਾ ਬੋਲ ਦਿੰਦੀ, ਕਦੀ ਉਹ ਮਾੜਾ ਬੋਲ ਦਿੰਦੀ। ਤੁਸੀਂ ਕਦੀ ਵੀ ਦੇਖਿਆ ਕਿ ਜਿਹਦਾ ਦਿਮਾਗੀ ਸੰਤੁਲਨ ਵਿਗੜਿਆ ਹੋਵੇ ਉਹਨੂੰ ਪਾਰਲੀਮੈਂਟ 'ਚ ਘੱਲਣਾ ਚਾਹੀਦਾ? ਪਹਿਲਾਂ ਉਹਦਾ ਇਲਾਜ ਕਰਾਉਣ, ਫਿਰ ਉਹਨੂੰ ਪਤਾ ਲੱਗੂਗਾ। ਜਿਸ ਪਾਰਟੀ ਦੇ ਮਤਲਬ ਲੀਡਰਾਂ ਦੀ ਉਹ ਫਿਲਮ ਬਣਾਉਣ ਦੀ ਆ, ਉਸ ਪਾਰਟੀ ਨੂੰ ਤਾਂ ਮਾੜਾ ਕਹਿੰਦੀ ਆ। ਫਿਰ ਮਤਲਬ ਜਦੋਂ ਤੇਰਾ ਉਸ ਪਾਰਟੀ ਨਾਲ ਲੈਣਾ ਦੇਣਾ ਕੋਈ ਨਹੀਂ ਤੇ ਤੂੰ ਫਿਰ ਕਿਉਂ ਮਤਲਬ ਨਫ਼ਰਤ ਪੈਦਾ ਕਰਨ ਡਿਆ ਨਾ ਸੀ।
ਲੇਕਿਨ ਲੱਗਦਾ ਨਹੀਂ ਸੰਤਾਂ ਨੂੰ ਨੀਵਾਂ ਵਿਖਾਉਣ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ?
ਦੇਖੋ, ਸੰਤਾਂ ਨੂੰ ਕਿੱਦਾਂ ਨੀਵਾਂ ਵਿਖਾ ਦੋਗੇ ਤੁਸੀਂ? ਸੰਤ ਜਿਹੜੇ ਲੋਕਾਂ ਦੇ ਦਿਲਾਂ 'ਚ ਵਸਦੇ ਤੁਸੀਂ ਕੱਢ ਲੋਗੇ? ਤੁਹਾਡਾ ਰਾਈਟ ਆ, ਤੁਸੀਂ ਕਿਸੇ ਨੂੰ ਸੰਤ ਮੰਨਦੇ ਜੇ, ਕਿਸੇ ਨੂੰ ਕੀ ਮੰਨਦੇ, ਸਾਰਿਆਂ ਦਾ ਆਪੋ ਆਪਣਾ ਅਧਿਕਾਰ ਆ। ਸਤਿਕਾਰ ਜਿਹੜਾ ਵਾ ਨਾ, ਜਿਹੜੇ ਸਤਿਕਾਰ ਕਰਦੇ ਨਾ, ਸਤਿਕਾਰ ਹੀ ਕਰਨਾ। ਕਿਸੇ ਦੇ ਕਹੇ ਤੇ ਨਫ਼ਰਤ ਨਹੀਂ। ਇਹ ਸਿਰਫ ਨਫ਼ਰਤ ਪੈਦਾ ਕੀਤੀ ਜਾ ਰਹੀ ਹੈ ਇਹੋ ਜਿਹੀਆਂ ਫਿਲਮਾਂ ਬਣਾ ਕੇ। ਫਿਲਮਾਂ ਬਣਾਉਣੀਆਂ ਵਾ ਤੇ ਕੋਈ ਯੋਧਿਆਂ ਜਰਨੈਲਾਂ ਦੀਆਂ ਬਣਾਓ, ਕੋਈ ਇਤਿਹਾਸ ਦੀਆਂ ਬਣਾਓ। ਉੱਥੋਂ ਦੇ ਲੋਕਾਂ ਨੂੰ ਜਦੋਂ ਜ਼ਰੂਰਤ ਸੀ, ਬਾੜ ਆ ਗਈ ਸੀ, ਉੱਥੇ ਤੇ ਖਲੋਤੀ ਨਹੀਂ।
ਰਾਣੀ ਝਾਂਸੀ ਦੀ ਬਣਾਈ ਸੀਗੀ ਮੂਵੀ ਉਹਨਾਂ ਨੇ।
ਉਹ ਯਾਰ ਇਹਦੀਆਂ ਤੁਸੀਂ ਛੱਡੋ। ਇਹ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਇੱਥੇ ਬੜਾ ਵਧੀਆ ਇਲਾਜ ਹੁੰਦਾ ਵਾ, ਇੱਕ ਉਹ ਮੈਂਟਲ ਖਾਨਾ ਹੈਗਾ, ਉੱਥੇ ਖੜੋ ਇਹਨੂੰ। ਮੈਂ ਤੇ ਮਤਲਬ ਮੈਨੂੰ ਤੇ ਜਦੋਂ ਤੁਸੀਂ ਇਹਦੀ ਗੱਲ ਕਰਦੇ ਨਾ, ਮੈਂ ਤੇ ਕੀ ਤੁਹਾਨੂੰ ਹੁਣ ਕਹਾਂ, ਮੇਰੇ ਕੋਲ ਯਾਰ ਜ਼ੁਬਾਨ ਗੰਦੀ ਹੁੰਦੀ।
ਲੇਕਿਨ ਲੱਗਦਾ ਪੰਜਾਬ 'ਚ ਐਮਰਜੈਂਸੀ ਵਰਗੇ ਹਾਲਾਤ ਹੈਗੇ ਨੇ, ਤੁਹਾਨੂੰ ਲੱਗਦਾ ਜੋ ਹਾਲਾਤ ਬਣੇ ਹੋਏ ਨੇ?
ਉਹ ਯਾਰ ਕੋਈ ਐਮਰਜੈਂਸੀ ਵਰਗੇ ਹਾਲਾਤ ਹੀ ਨਹੀਂ ਤੇ ਇਹਨੂੰ ਪਤਾ ਹੋਊਗਾ ਹਿਮਾਚਲ 'ਚ ਬੈਠੀ ਹਿਮਾਚਲ ਦੇ ਲੋਕਾਂ ਦੀ ਸਾਰ ਲਵੇ, ਇਹਨੂੰ ਪੰਜਾਬ ਦਾ ਐਡਾ ਕਾਹਦਾ ਫਿਕਰ ਆ ਗਿਆ? ਸਾਡਾ ਕਾਹਦਾ ਫਿਕਰ? ਨਾ ਸਾਡੀ ਕਮਿਊਨਿਟੀ ਨਾਲ ਲੈਣਾ ਦੇਣਾ, ਨਾ ਸਾਡੀ ਪਾਰਟੀ ਨਾਲ ਲੈਣਾ ਦੇਣਾ, ਨਾ ਸਾਡੇ ਨਾਲ ਲੈਣਾ ਦੇਣਾ, ਫਿਰ ਸਾਡਾ ਫਿਕਰ ਇਹਨੂੰ ਕਾਹਦਾ ਵਾ?
ਲੇਕਿਨ ਲੱਗਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਇਸ ਮੂਵੀ ਦੇ ਨਾਲ
ਬਿਲਕੁਲ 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 ਮਾਹੌਲ ਖਰਾਬ ਕੀਤਾ ਜਾ ਰਿਹਾ। ਵੇਖੋ ਕਦੋਂ ਦੇ ਡਰਾਮੇ 'ਚ ਚੱਲਣੇ, ਫਿਲਮ ਲੱਗ ਜਾਣੀ, ਅੱਜ ਆਈ ਨਹੀਂ ਕੱਲ੍ਹ ਆਈ ਨਹੀਂ, ਸੁਪਰ ਫਲॉप ਫਿਲਮ ਹੋਣੀ ਹੈ। ਇਸ ਕਰਕੇ ਇਹਨੂੰ ਇਹਦੀ ਪਾਰਟੀ ਦੇ ਲੋਕ ਨੇ ਇਹਨੂੰ ਮੂੰਹ ਲਾਉਂਦੇ, ਉਹ ਲਾਂਤਾ ਪਾਉਣ ਡਿਆ ਨੂੰ।
ਪੰਜਾਬ 'ਚ ਖਾਸ ਤੌਰ ਤੇ।
ਜਿੰਨਾ ਕੋ ਵਿਚਾਰੇ ਇਕੱਠੇ ਹੋ ਕੇ ਕੁੱਟ-ਕੱਟ ਖਾ ਕੇ ਆਪਣਾ ਬੇਸ ਬਣਾਉਂਦੇ ਆ, ਉਹਨਾਂ ਕਿਹੋ ਜਿਹੇ ਆਉਂਦੇ ਵਿਵਾਦਿਤ ਬਿਆਨ ਦੇ ਕੇ ਫੇਰ ਉਹਨਾਂ ਦਾ ਸੱਤਿਆਨਾਸ਼ ਕਰ ਦਿੰਦੇ। ਉਹ ਰਹਿੰਦਾ ਖੁੰਦਾ ਜਿਹੜਾ ਹੁਣ ਆ ਤੁਸੀਂ ਵੇਖ ਹੀ ਲਿਆ ਕਿਹੋ ਜਿਹੇ ਹਾਲਾਤ ਬਣਾਤੇ ਉਹਨਾਂ ਨੇ। ਫਿਰ ਇਹਨਾਂ ਦੇ ਬਾਰੇ ਤੇ ਗੱਲ ਕਰਨਾ ਟਾਈਮ ਵੇਸਟ ਕਰਨਾ ਵਾ। ਇਸ ਕਰਕੇ ਇਹਨਾਂ ਨੂੰ ਕੋਈ ਸੀਰੀਅਸ ਨਾ ਲਿਆ ਕਰੋ। ਇਹ ਵਿਚਾਰੇ ਮਾਨਸਿਕ ਰੋਗੀ, ਇਹਨਾਂ ਨੂੰ ਇਲਾਜ ਦੀ ਲੋੜ ਹੈ। ਇਹਨਾਂ ਨੂੰ ਪਿਆਰ ਕਰਿਆ ਕਰੋ, ਇਹਨਾਂ ਦਾ ਸਤਿਕਾਰ ਕਰਿਆ ਕਰੋ, ਇਹਨਾਂ ਨੂੰ ਨਾ ਇੰਨਾ ਸੀਰੀਅਸ ਲਿਆ ਕਰੋ। ਸੀਰੀਅਸ ਲਈਦਾ ਕਿ ਸਿਆਣੇ ਬੰਦੇ ਨੂੰ, ਜਿਹਨੇ ਕੋਈ ਸਿੱਖਿਆ ਦੇਣੀ, ਦੇਸ਼ ਦਾ ਕੋਈ ਭਲਾ ਕਰਨਾ। ਜਿਹਨੇ ਨਫ਼ਰਤ ਹੀ ਜਦੋਂ ਬੋਲਣਾ, ਜ਼ਹਿਰ ਉਗਲਣੀ। ਇਸ ਕਰਕੇ ਫਿਰ ਇਹੋ ਜਿਹੇ ਲੋਕਾਂ ਬਾਰੇ ਗੱਲ ਕਰਨਾ ਵੀ ਟਾਈਮ ਫਜ਼ੂਲ ਆ। ਕਹਿੰਦੇ ਨੀਤਾਂ ਨੂੰ ਹੀ ਮਿਲਣ ਮੁਰਾਦਾਂ ਤੇ ਮਿਹਨਤਾਂ ਨੂੰ ਫਲ ਲੱਗਦੇ ਨੇ। ਉਹਦੀ ਨਿਗਾਹ 'ਚ ਹੋਵੇ ਫਿਰ ਪਾਣੀ ਉੱਚਿਆਂ ਵੱਲ ਨੂੰ ਵਗਦੇ ਨੇ। ਇਹਨਾਂ ਦੀਆਂ ਨੀਤਾਂ ਜਿਹੜੀਆਂ ਖੋਟੀਆਂ ਵਾ, ਇਸ ਕਰਕੇ ਪਾਣੀ ਉੱਚਿਆਂ ਵੱਲ ਨੂੰ ਵਗਣੇ ਆ। ਤੁਸੀਂ ਦੇਖੀ ਜਾਓ ਬਣਦਾ ਕੀ ਆ। ਕਹਿੰਦੇ ਵੇਖ ਮਰਦਾਨਿਆਂ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ। ਜਿਹੜੇ ਦੂਜਿਆਂ ਨੂੰ ਮਾਰਦੇ ਉਹ ਪਹਿਲਾਂ ਟੋਇਆ ਉਹਨਾਂ ਗੜੀ ਪੱਟਿਆ ਹੁੰਦਾ। ਇਹ ਤੇ ਲੋਕਾਂ ਨੂੰ ਲੜਾਉਣ ਦੀ ਕੋਸ਼ਿਸ਼, ਪੰਜਾਬ ਦੇ ਲੋਕਾਂ ਨੂੰ ਨਾ ਪੀਸਫੁਲ ਤਰੀਕੇ ਨਾਲ ਇਹ ਦੇਖ ਨਹੀਂ ਸਕਦੇ। ਇਹ ਨਫ਼ਰਤ ਪੈਦਾ ਕਰਦੇ। ਨਫ਼ਰਤ ਨਹੀਂ ਪੈਦਾ ਕਰਨੀ ਚਾਹੀਦੀ, ਪਿਆਰ ਪੈਦਾ ਕਰਨਾ ਚਾਹੀਦਾ। ਔਰ ਸਭ ਤੋਂ ਵੱਡੀ ਗੱਲ, ਸਾਡੇ ਗੁਰੂ ਸਾਹਿਬ ਨੇ ਵੀ ਪਿਆਰ ਔਰ ਸਤਿਕਾਰ ਹੀ ਸਿਖਾਇਆ ਵਾ, ਔਰ ਇਹ ਲੋਕਾਂ ਨੇ ਆਪਸ ਦੇ ਵਿੱਚ ਨਫ਼ਰਤ ਪੈਦਾ ਕਰਤੀ। ਇੰਨੇ ਲੋਕ ਮਾੜੇ ਵੀ ਨਹੀਂ ਨੇ ਹਿਮਾਚਲ ਦੇ।
ਇਹੋ ਜਿਹੇ ਲੋਕ ਜਦੋਂ ਗਲਤ ਬਿਆਨ ਦਿੰਦੇ ਆ ਤੇ ਉਹ ਸਾਡੇ ਲੋਕ ਵੀ ਗੁੰਮਰਾਹ ਹੋ ਜਾਂਦੇ। ਇਸ ਕਰਕੇ ਮੈਂ ਕਿਹਾ ਇਹੋ ਜਿਹੇ ਪਾਗਲਾਂ ਨੂੰ ਸੀਰੀਅਸ ਨਾ ਲਿਆ ਕਰੋ, ਇਹਨਾਂ ਨੂੰ ਗਲੋਂ ਲਾਓ। ਤੁਸੀਂ ਇਹਨਾਂ ਕੋਲ ਕੀ ਲੈਣਾ ਹੈ? ਸਮਝੋ ਵੀ ਕੋਈ ਜਦੋਂ ਪੈਂਦਾ ਹੋਵੇ ਨਾ ਤੁਹਾਨੂੰ ਤੇ ਉਹਨੂੰ ਇਗਨੋਰ ਕਰਕੇ ਲੰਘ, ਜਦੋਂ ਹਾਥੀ ਚੱਲਦਾ ਹੋਵੇ ਤੇ ਕੁੱਤੇ ਭੌਂਕਦੇ ਹੁੰਦੇ ਆ। ਪੰਜਾਬ ਜਿਹੜਾ ਕਿੱਡਾ ਵੱਡਾ ਇਤਿਹਾਸ ਸਾਡਾ, ਜਦੋਂ ਪੰਜਾਬ ਚੱਲਦਾ ਵਾ ਨਾ ਤੇ ਫਿਰ ਬੜੇ ਬੜੇ ਜਿਹੜੇ ਦੇਸ਼ ਦੇ ਆ ਉਹ ਇਤਿਹਾਸ ਨਾਲ ਜੁੜਦੇ ਆ ਔਰ ਲੋਕ ਦੇਖਦੇ। ਤੇ ਇਹੋ ਜਿਹੇ ਲੱਲੂ ਪੰਜੂਆਂ ਦਾ ਐਡਾ ਨਹੀਂ ਧਿਆਨ ਕਰੀਦਾ, ਇਹ ਤੇ ਦਾਅ ਲੱਗ ਗਿਆ ਗਾਂਹ ਵੇਖਿਓ ਤੁਸੀਂ। ਇਹੋ ਜਿਹੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬੀਜੀ ਉਹ ਵੱਢਣਾ, ਇਹੋ ਜਿਹੇ ਸੁਸਾਈਡ ਕਰਦੇ ਹੁੰਦੇ ਸਮੇਂ 'ਚ ਬਾਅਦ 'ਚੋਂ ਜਦੋਂ ਕਿਸੇ ਨੂੰ ਤੰਗ ਕਰੀਏ ਤੇ ਸਮਾਂ ਬੜਾ ਖਰਾਬ ਆਉਣ ਵਾਲਾ ਵਾ ਅਗਾੜੀ, ਤੁਸੀਂ ਦੇਖੀ ਜਾਓ। ਅੱਜ ਜਦੋਂ ਆਪਾਂ ਨਫ਼ਰਤ ਬੀਜਾਂਗੇ ਤਾਂ ਨਫ਼ਰਤ ਪੈਦਾ ਹੋਊਗੀ, ਪਿਆਰ ਬੀਜਾਂਗੇ ਪਿਆਰ ਪੈਦਾ ਹੋਊਗਾ। ਇਹਨੇ ਜੋ ਬੀਜਿਆ ਉਹ ਇਹਨੂੰ ਵੱਢਣਾ ਪੈਣਾ।
ਬਿਲਕੁਲ ਬਿਲਕੁਲ, ਜੇ ਪਿਆਰ ਬੀਜਾਂਗੇ ਤੇ ਪਿਆਰ ਹੀ ਪੈਦਾ ਹੋਏਗਾ। ਲੇਕਿਨ ਦਿੱਲੀ ਦੀ ਇਲੈਕਸ਼ਨ ਹੋਣ ਜਾ ਰਹੀ ਹੈ, ਤਿੰਨ ਵਾਰ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਰਹਿ ਚੁੱਕੇ ਨੇ, ਬੇਸ਼ੱਕ ਹੁਣ ਸਾਬਕਾ ਨੇ, ਲੇਕਿਨ ਪੰਜਾਬ ਵੱਲੋਂ ਹੁਣ ਦਿੱਲੀ ਜਾ ਕੇ ਇੱਕ ਵਾਰ ਤੋਂ ਫਿਰ ਤੋਂ ਫਤਿਹ ਜਿਹੜੀ ਹੈ ਉਹ ਕੀਤੀ ਜਾਵੇਗੀ। ਹਾਲਾਂਕਿ ਜੋ ਸ਼ੀਲਾ ਦੀਕਸ਼ਿਤ ਸੀਗੇ, ਉਹਨਾਂ ਵੱਲੋਂ ਬਹੁਤ ਸਾਰਾ ਕੰਮ ਜਿਹੜਾ ਸੀਗਾ ਉਹ ਕੀਤਾ ਗਿਆ ਸੀ, ਲੇਕਿਨ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਬਹੁਤ ਵੱਡੇ ਵੱਡੇ ਦਾਅਵੇ ਜਿਹੜੇ ਸੀਗੇ ਲੋਕਾਂ ਨਾਲ ਕੀਤੇ ਗਏ ਸੀ। ਹੁਣ ਵੇਖਣਾ ਹੋਵੇਗਾ ਕਿ ਦਿੱਲੀ ਦੇ ਵਿੱਚ ਕਿਹੜਾ ਰਾਜ ਆਉਂਦਾ ਹੈ, ਕਾਂਗਰਸੀ ਰਾਜ ਆਉਂਦਾ ਹੈ, ਬੀਜੇਪੀ ਦਾ ਰਾਜ ਆਉਂਦਾ ਜਾਂ ਆਮ ਆਦਮੀ ਪਾਰਟੀ ਚੌਥੀ ਵਾਰ ਤੇ ਪਰਚਮ ਲਹਾਉਂਦੀ ਹੋਈ ਨਜ਼ਰ ਆਵੇਗੀ, ਇਹ ਤਾਂ ਸਮਾਂ ਦੱਸੇਗਾ। ਲੇਕਿਨ ਕੱਲ ਜੋ Kangana Ranaut ਨੇ, ਹਿਮਾਚਲ ਦੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੀ ਮੂਵੀ ਆਉਣ ਜਾ ਰਹੀ ਹੈ ਐਮਰਜੈਂਸੀ, ਉਸ ਨੂੰ ਲੈ ਕੇ ਸਿੱਖ ਜਥੇਬੰਦੀਆਂ ਵੱਲੋਂ ਪਹਿਲਾਂ ਹੀ ਐਲਾਨ ਕਰ ਦਿੱਤਾ ਗਿਆ ਹੈ ਕਿ ਪੰਜਾਬ ਦੇ ਵਿੱਚ ਉਹ ਕਿਸੇ ਵੀ ਤਰ੍ਹਾਂ ਦੀ ਮੂਵੀ ਨੂੰ ਰਿਲੀਜ਼ ਨਹੀਂ ਹੋਣ ਦੇਣਗੇ। ਹੁਣ ਵੇਖਣਾ ਹੋਊਗਾ ਕਿ ਕੱਲ ਨੂੰ ਕੀ ਹਾਲਾਤ ਪੰਜਾਬ ਦੇ ਵਿੱਚ ਬਣਦੇ ਨੇ। ਅਤੇ ਨਾਲ ਨਾਲ ਸੋਨੂ ਜੰਡਿਆਲਾ ਹੋਣਾਂ ਵਾਲਾ ਦਾ ਇਹ ਵੀ ਕਹਿਣਾ ਹੈ ਕਿ ਜੇਕਰ ਅਸੀਂ ਪਿਆਰ ਬੀਜਦੇ ਹਾਂ ਤੇ ਪਿਆਰ ਹੀ ਨਿਕਲਦਾ, ਜੇਕਰ ਦੁਸ਼ਮਣੀ ਬੀਜਦੇ ਹਾਂ ਜਾਂ ਜੋ ਨਫ਼ਰਤ ਬੀਜਦੇ ਤੇ ਨਫ਼ਰਤ ਹੀ ਉਸ ਚੋਂ ਉੱਗ ਕੇ ਸਾਹਮਣੇ ਆਉਂਦੀ ਹੈ। ਹੁਣ ਵੇਖਣਾ ਹੋਵੇਗਾ ਕਿ ਕੱਲ Kangana Ranaut ਦੀ ਫਿਲਮ ਨੂੰ ਕਿਸ ਤਰ੍ਹਾਂ ਦਾ ਲੋਕ ਜਿਹੜੇ ਨੇ ਉਹ ਹੁੰਗਾਰਾ ਦਿੰਦੇ ਨੇ ਔਰ ਦਿੱਲੀ ਦੇ ਵਿੱਚ ਜੋ ਇਲੈਕਸ਼ਨ ਹੋਣ ਜਾ ਰਹੀ ਹੈ ਉਸ ਵਿੱਚ ਕਿਸ ਤਰ੍ਹਾਂ ਦੀ ਜਿਹੜੇ ਆ ਫਤਿਹ ਹਾਸਲ ਕਾਂਗਰਸ ਨੂੰ ਹੁੰਦੀ ਹੈ। ਕੈਮਰਾ ਪਰਸਨ ਜੈਪ੍ਰੀਤ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ ਸਾਹਿਬ, ਪੰਜਾਬ ਨਾਓ।